ਖਬਰ ਇਸ ਵੇਲੇ ਦੀ, ਸੁਖਪਾਲ ਖਹਿਰਾ ਨੂੰ ਜ਼ਮਾਨਤ ਮਿਲੀ ਹੈ। ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਸੀ ਸੁਖਪਾਲ ਖਹਿਰਾ ਨੂੰ ਔਰ high court ਤੋਂ ਸੁਖਪਾਲ ਖਹਿਰਾ ਨੂੰ 2015 ਦੇ ਡਰੱਗਸ ਕੇਸ ਦੇ ਵਿੱਚ ਜ਼ਮਾਨਤ ਮਿਲੀ ਹੈ। NDPS act ਦੇ ਤਹਿਤ ਇਹ ਮਾਮਲਾ ਦਰਜ ਸੀਗਾ, ਉਸ ਮਾਮਲੇ ਵਿੱਚ ਜ਼ਮਾਨਤ ਮਿਲੀ ਹੈ ਸੁਖਪਾਲ ਖਹਿਰਾ ਨੂੰ ਔਰ ਸੁਖਪਾਲ ਖਹਿਰਾ ਨੂੰ ਰਾਹਤ ਦਿੱਤੀ ਗਈ ਹੈ high court ਦੇ ਵੱਲੋਂ। NDPS ਮਾਮਲੇ ਦੇ ਵਿੱਚ ਜ਼ਮਾਨਤ ਮਿਲੀ ਹੈ ਸੁਖਪਾਲ ਖਹਿਰਾ ਨੂੰ। ਬੇਲ ਐਪਲੀਕੇਸ਼ਨ ਜਿਹੜੀ ਸੀਗੀ ਉਹ ਐਕਸੈਪਟ ਕਰ ਲਈ ਗਈ ਹੈ। NDPS ਮਾਮਲੇ ਦੇ ਵਿੱਚ ਜ਼ਮਾਨਤ ਮਿਲ ਗਈ ਹੈ ਸੁਖਪਾਲ ਸਿੰਘ ਖਹਿਰਾ ਨੂੰ। ਪੁਰਾਣਾ ਮਾਮਲਾ ਸੀਗਾ ਔਰ ਇਸ ਮਾਮਲੇ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਨੂੰ ਵੱਡੀ ਰਾਹਤ ਮਿਲੀ ਹੈ। ਵੱਡੀ ਖਬਰ ਇਸ ਵੇਲੇ ਦੀ, ਸੁਖਪਾਲ ਖਹਿਰਾ ਨੂੰ ਜ਼ਮਾਨਤ ਮਿਲੀ ਹੈ। ਇਸ ਵੇਲੇ ਦੀ ਸਭ ਤੋਂ ਅਹਿਮ ਖਬਰ ਤੁਹਾਨੂੰ ਦੱਸ ਰਹੇ ਹਾਂ, high court ਤੋਂ ਜ਼ਮਾਨਤ ਮਿਲੀ ਹੈ ਸੁਖਪਾਲ ਸਿੰਘ ਖਹਿਰਾ ਨੂੰ। NDPS ਐਕਟ ਦਾ ਜਿਹੜਾ ਮਾਮਲਾ ਸੀ, 2015 ਦਾ ਇਹ ਮਾਮਲਾ ਸੀਗਾ ਜਿਸ ਦੇ ਵਿੱਚ ਗ੍ਰਿਫਤਾਰੀ ਹੋਈ ਸੀ ਸੁਖਪਾਲ ਸਿੰਘ ਖਹਿਰਾ ਦੀ ਔਰ ਇਸੇ ਕੇਸ ਦੇ ਵਿੱਚ ਸੁਖਪਾਲ ਖਹਿਰਾ ਨੂੰ ਜ਼ਮਾਨਤ ਮਿਲ ਗਈ ਹੈ। ਇਸ ਵੇਲੇ ਦੀ ਵੱਡੀ ਖਬਰ, ਸੁਖਪਾਲ ਖਹਿਰਾ ਨੂੰ ਜ਼ਮਾਨਤ ਮਿਲੀ ਹੈ high court ਤੋਂ ਔਰ ਇਸ ਖਬਰ ਤੇ ਜ਼ਿਆਦਾ ਜਾਣਕਾਰੀ ਵੀ ਲਵਾਂਗੇ ਅਸੀਂ। ਪਰ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦਾ ਸਭ ਤੋਂ ਵੱਡਾ ਇਹ ਅਪਡੇਟ ਹੈ, ਸਭ ਤੋਂ ਵੱਡੀ ਖਬਰ ਹੈ, high court ਤੋਂ ਜ਼ਮਾਨਤ ਮਿਲ ਚੁੱਕੀ ਹੈ। ਡਿਟੇਲ ਆਰਡਰ ਹਜੇ ਆਣੇ ਬਾਕੀ ਨੇ, ਪਰ ਫਿਲਹਾਲ ਕੋਰਟ ਦੇ ਵਿੱਚ ਅੱਜ ਜੋ ਕੁਝ ਹੋਇਆ, ਇੱਕ ਉਮੇਸ਼ ਸ਼ਰਮਾ ਮੇਰੇ ਸਹਿਯੋਗੀ ਮੇਰੇ ਨਾਲ ਇਸ ਵੇਲੇ ਫੋਨ ਲਾਈਨ ਤੇ ਮੌਜੂਦ ਨੇ। ਉਮੇਸ਼, ਸੁਖਪਾਲ ਖਹਿਰਾ ਨੂੰ ਜ਼ਮਾਨਤ ਦਿੱਤੀ ਗਈ ਹੈ, ਕੀ ਜਾਣਕਾਰੀ ਮਿਲ ਪਾਈ?
ਦੇਖੋ, ਇਹ ਫੈਸਲਾ ਸੁਰੱਖਿਅਤ ਰੱਖਿਆ ਹੋਇਆ ਸੀ। ਜੇ ਆਪਾਂ ਗੱਲ ਕਰੀਏ ਪਿਛਲੇ 1.5-2 ਮਹੀਨਿਆਂ ਤੋਂ ਸੁਰੱਖਿਅਤ ਰੱਖ ਲਿਆ ਸੀ। ਸੁਰੱਖਿਅਤ ਦਾ ਮਤਲਬ ਹੁੰਦਾ ਕਿ ਜਦੋਂ ਫੈਸਲਾ ਸੁਰੱਖਿਅਤ ਰੱਖਿਆ ਜਾਂਦਾ ਹੈ, ਉਸ ਤੋਂ ਬਾਅਦ ਸਿਰਫ ਪ੍ਰੋਨਾਂਸ ਕਰਨਾ ਹੁੰਦਾ ਹੈ ਪਟੀਸ਼ਨ ਅਲਾਉਡ। ਔਰ ਇਹੀ ਇੱਕ ਵਰਡ ਅੱਜ ਜਿਹੜਾ ਹੁੰਦਾ, ਕਿਉਂਕਿ ਜਿਹੜੀ ਪ੍ਰੋਨਾਂਸਮੈਂਟ ਹੁੰਦੀ ਹੈ ਉਹਦੇ ਵਿੱਚ ਸਿਰਫ ਇਹ ਦੱਸਿਆ ਜਾਂਦਾ ਵੀ ਅਲਾਉ ਹੈ ਜਾਂ ਡਿਸਮਿਸ ਹੈ।
ਜੀ ਜੀ
ਇਸੇ ਕਰਕੇ ਅਸੀਂ ਕਿਹਾ ਕਿ ਡਿਟੇਲ ਆਰਡਰ ਆਣਾ ਬਾਕੀ ਹੈ, ਲੇਕਿਨ ਅੱਜ ਇਹ ਜ਼ਰੂਰ ਹੈ ਕਿ ਪ੍ਰੋਨਾਂਸ ਵਿੱਚ ਇਹ ਆ ਗਿਆ ਕਿ ਅਲਾਉ ਮਤਲਬ ਹੁੰਦਾ ਕਿ ਰਾਹਤ ਬੇਲ ਮਿਲ ਗਈ ਹੈ NDPS ਮਾਮਲੇ 'ਚ ਸੁਖਪਾਲ ਖਹਿਰਾ ਨੂੰ। ਕਿਉਂਕਿ ਦੇਖੋ, ਤਿੰਨ ਪਟੀਸ਼ਨਾਂ ਸੀਗੀਆਂ, ਇੱਕ NDPS ਮਾਮਲੇ ਜਿਹੜੀ ਬੇਲ ਦਾ, ਇੱਕ ਸੀਗੀ ਬਲੈਂਕਟ ਕਿ ਜੇ ਅੱਗੇ ਮੈਨੂੰ ਗ੍ਰਿਫਤਾਰ ਕੀਤਾ ਜਾਵੇ ਉਹ ਸੀਗੀ, ਇੱਕ ਹੋਰ ਮਾਮਲਾ ਸੀਗਾ ਜਿਹੜਾ ਉੱਥੇ ਸੀਗਾ। ਲੇਕਿਨ ਮੇਨ ਸੀਗਾ ਕਿ ਜਿਹੜੇ ਮਾਮਲੇ 'ਚ ਅੰਦਰ ਸੁਖਪਾਲ ਖਹਿਰਾ ਨੂੰ ਜੇਲ੍ਹ ਵਿੱਚ ਹੈ, ਉਸ ਮਾਮਲੇ 'ਚ ਜ਼ਮਾਨਤ ਮੰਗੀ ਸੀ। ਸੁਣਵਾਈ ਤੋਂ ਬਾਅਦ ਫੈਸਲਾ ਸੁਰੱਖਿਅਤ ਰੱਖਿਆ ਗਿਆ ਸੀ। ਅੱਜ ਪ੍ਰੋਨਾਂਸਮੈਂਟ ਆਈ ਹੈ ਕਿ ਬੇਲ ਮਿਲੀ ਹੈ, ਲੇਕਿਨ ਆਰਡਰ ਜਿਹੜਾ ਹੈ ਉਹ ਦੁਪਹਿਰ ਤੱਕ ਜਾਂ ਸ਼ਾਮ ਤੱਕ ਜਦੋਂ ਵੀ ਅਪਲੋਡ ਹੋਏਗਾ ਫਿਰ ਤਫਸੀਲ ਨਾਲ ਦੱਸਿਆ ਜਾਏਗਾ ਕਿ ਕੋਰਟ ਨੇ ਕੀ ਆਬਜ਼ਰਵ ਕੀਤਾ, ਕੀ ਕੋਰਟ ਨੇ ਉਹਦੇ ਵਿੱਚ ਕਿਹਾ, ਤਾਂ ਕਿ ਡਿਟੇਲ ਆਰਡਰ ਜ਼ਮਾਨਤ ਦਾ ਹੈ ਐਗਜ਼ੈਕਟ ਕੀ ਹੈ। ਲੇਕਿਨ ਇੰਨੀ ਜ਼ਰੂਰ ਹੈ ਕਿ high court ਤੋਂ ਰਾਹਤ ਹੈ, ਬੇਲ ਮਿਲ ਗਈ ਹੈ ਸੁਖਪਾਲ ਖਹਿਰਾ ਨੂੰ।
ਬਿਲਕੁਲ, 2015 ਮਾਰਚ ਦੇ ਵਿੱਚ ਇਹ ਮਾਮਲਾ ਦਰਜ ਕੀਤਾ ਗਿਆ ਸੀ ਔਰ ਇਸ ਮਾਮਲੇ ਦੇ ਵਿੱਚ ਜਿਸ ਤਰੀਕੇ ਗ੍ਰਿਫਤਾਰੀ ਹੋਈ ਸੀ, ਜਿਸ ਤਰੀਕੇ ਫੜਿਆ ਗਿਆ ਸੀ ਸੁਖਪਾਲ ਖਹਿਰਾ ਨੂੰ, ਚਰਚਾ ਵਿੱਚ ਆਏ ਔਰ ਉਸ ਤੋਂ ਬਾਅਦ ਹੁਣ ਜ਼ਮਾਨਤ ਮਿਲੀ ਹੈ। ਹਾਲਾਂਕਿ ਡਿਟੇਲ ਆਰਡਰ ਆਏਗਾ ਤਾਂ ਉਸ ਦੇ ਵਿੱਚ ਕੋਰਟ ਦੀ ਸਟੇਟਮੈਂਟ ਜਿਹੜੀ ਹੈਗੀ ਹੈ, ਕੋਰਟ ਨੇ ਕੀ ਆਬਜ਼ਰਵੇਸ਼ਨ ਜਿਹੜੀ ਹੈਗੀ, ਕੋਰਟ ਦੀ ਆਬਜ਼ਰਵੇਸ਼ਨ ਸਾਹਮਣੇ ਆਏਗੀ, ਅਦਾਲਤ ਨੇ ਕੀ ਕੁਝ ਆਬਜ਼ਰਵ ਕੀਤਾ ਇਸ ਪੂਰੇ ਮਾਮਲੇ ਦੇ ਵਿੱਚ ਔਰ ਜ਼ਮਾਨਤ ਜਿਹੜੀ ਹੈਗੀ ਹੈ, ਜ਼ਮਾਨਤ ਅਰਜ਼ੀ ਜਿਹੜੀ ਮਨਜ਼ੂਰ ਕੀਤੀ ਗਈ ਹੈ, ਉਹ ਕਿਸ ਆਧਾਰ ਤੇ ਕੀਤੀ ਗਈ ਹੈ, ਇਹ ਸਾਰੀ ਗੱਲਾਂ ਜਿਹੜੀਆਂ ਨੇ ਡਿਟੇਲ ਆਰਡਰ ਵਿੱਚ ਸਾਹਮਣੇ ਆਉਣਗੀਆਂ। ਬਹੁਤ ਸ਼ੁਕਰੀਆ ਉਮੇਸ਼ ਇਸ ਤਮਾਮ ਜਾਣਕਾਰੀ ਦੇ ਲਈ। ਉਮੇਸ਼ ਸ਼ਰਮਾ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸਨ। ਸੁਖਪਾਲ ਖਹਿਰਾ ਨੂੰ ਜ਼ਮਾਨਤ ਮਿਲੀ ਹੈ, high court ਤੋਂ ਜ਼ਮਾਨਤ ਮਿਲੀ ਹੈ। ਤਕਰੀਬਨ 1.5 ਮਹੀਨੇ ਪਹਿਲਾਂ ਇਹ ਫੈਸਲਾ ਜਿਹੜਾ ਹੈਗਾ ਉਹ ਰਾਖਵਾਂ ਰੱਖ ਲਿਆ ਸੀਗਾ ਅਦਾਲਤ ਨੇ ਔਰ ਹੁਣ ਇਹ ਫੈਸਲਾ ਜਿਹੜਾ ਹੈਗਾ ਉਹ ਸੁਣਾਇਆ ਗਿਆ।